ਜੈ ਸ਼੍ਰੀ ਬਾਲਾ ਜੀ। ਅੱਜ ਆਪਣੇ ਕੋਲ ਆਇਆ ਮਹਿਕ ਵੀਰਾ ਤੇ ਇੰਦਰ ਵੀਰਾ। ਇਹਨਾਂ ਨੇ ਟੈਕਨੋ ਦਾ ਸਲਿਮ ਫੋਨ ਲੈਣਾ ਸੀ। ਵਰਲਡ ਦਾ ਫਸਟ ਸਲਿਮੈਸਟ ਫੋਨ ਆ ਜੀ, ਬਹੁਤ ਹੀ ਵਧੀਆ ਫੋਨ ਆ। ਤੇ ਵੀਰੇ ਦੀ ਚੁਆਇਸ ਸੀ ਕਿ ਸਲਿਮ ਫੋਨ ਹੀ ਲੈਣਾ। ਇਹਨਾਂ ਨੇ ਟਰਾਈ ਵੀ ਕੀਤਾ ਸੀ, ਕਿਤੋਂ ਮਿਲਿਆ ਨਹੀਂ, ਆਪਣੇ ਕੋਲ ਇੱਥੇ ਅਵੇਲੇਬਲ ਸੀ। ਆਪਾਂ ਇਹਨਾਂ ਨੂੰ ਜ਼ੀਰੋ ਡਾਊਨ ਪੇਮੈਂਟ ਤੇ ਦਿੱਤਾ। ਤੇ ਬਾਕੀ ਇਹਨਾਂ ਦਾ ਮਿਸਟਰ ਸਰਵਿਸ ਦੇ ਨਾਮ ਤੇ ਕਿਚਨ ਅਪਲਾਈਅੰਸ ਦਾ ਅਹਿਮਦਗੜ੍ਹ ਦੇ ਵਿੱਚ ਬਹੁਤ ਹੀ ਵਧੀਆ ਕੰਮ ਆ ਜੀ। ਜੇ ਕਿਸੇ ਨੇ ਕਿਚਨ ਦਾ ਕੋਈ ਵੀ ਕੰਮ ਕਰਾਉਣਾ ਹੋਵੇ, ਗੀਜ਼ਰ, ਚੁੱਲ੍ਹੇ ਵਗੈਰਾ, ਚਿ- ਚਿਮਨੀ ਵਗੈਰਾ ਸਰਵਿਸ ਕਰਵਾਉਣੀ ਹੋਵੇ ਤੇ ਹੋਮ ਸਰਵਿਸ ਵੀ ਦੇ ਦਿੰਦੇ ਨੇ। ਤੇ ਬਾਕੀ ਵੀਰੇ ਨੂੰ ਪੁੱਛਦੇ ਆ ਕਿਵੇਂ ਲੱਗੀ ਸਰਵਿਸ ਤੇ ਇਹਨਾਂ ਦੇ ਕੰਮ ਬਾਰੇ ਪੁੱਛਦੇ ਆ। ਮੈਂ ਕਿ ਵੀਰੇ, ਕਿਵੇਂ ਲੱਗੀ ਸਰਵਿਸ?
ਸਰਵਿਸ ਵੀਰ ਜੀ ਬਹੁਤ ਵਧੀਆ ਲੱਗੀ ਜੀ। ਇਹ ਮਾਡਲ ਮਤਲਬ ਕਿ ਮੈਨੂੰ ਦਿਲ ਨੂੰ ਚੋਇਸ ਵਧੀਆ ਲੱਗੀ ਤੇ ਵੀਰੇ ਹੁਣਾਂ ਕੋਲੋਂ ਅਰੇਂਜ ਹੋ ਗਿਆ ਜੀ। ਬਹੁਤ ਬਹੁਤ thank you ਜੀ।
ਵੀਰੇ, ਤੁਸੀਂ ਕੀ ਕੀ ਕੰਮ ਕਰਦੇ ਹੋ?
ਆਪਣੇ ਵੀਰ ਜੀ ਅਹਿਮਦਗੜ੍ਹ ਵਿੱਚ ਰਾਏਕੋਟ ਅੱਡੇ ਦੇ ਵਿੱਚ ਸ਼ਾਪ ਹੈ ਜੀ, ਮਿਸਟਰ ਸਰਵਿਸ ਦੇ ਨਾਮ ਤੋਂ ਸ਼ਾਪ ਹੈ। ਆਲ ਕਿਚਨ ਅਪਲਾਈਐਂਸਸ ਦੀ ਸਰਵਿਸ ਹੈ ਵੀਰ ਜੀ, ਚੁੱਲ੍ਹਾ, ਚਿਮਨੀ, ਵਾਟਰ ਫਿਲਟਰ ਵਗੈਰਾ ਆਲ ਜੀ।
ਮੈਂ ਵੀ ਵੀਰੇ ਤੋਂ ਦੋ ਤਿੰਨ ਮਤਲਬ ਕਸਟਮਰਾਂ ਦੇ ਕੰਮ ਕਰਾਏ ਨੇ, ਬਹੁਤ ਹੀ ਵਧੀਆ ਰਿਸਪੌਂਸ ਆਇਆ ਵੀਰੇ ਦਾ ਕੰਮ ਬਹੁਤ ਹੀ ਵਧੀਆ। ਤੁਸੀਂ ਵੀ ਕੋਈ ਵੀ ਕੰਮ ਕਰਵਾਉਣਾ ਤਾਂ ਵੀਰੇ ਨਾਲ ਕੰਟੈਕਟ ਕਰ ਲਿਓ। ਇਹਨਾਂ ਦਾ ਨੰਬਰ ਵੀ ਦੱਸ ਦਿੰਦਾ, ਇਕਿਆਸੀ ਚਾਰ ਸੱਠ ਬਿਆਲੀ ਤਿੰਨ ਸੌ ਬਿਆਲੀ ਨੰਬਰ ਆ। ਰਾਏਕੋਟ ਬ- ਅਹਿਮਦਗੜ੍ਹ ਦੇ ਵਿੱਚ ਚੌਂਕ ਦੇ ਵਿੱਚ ਇਹਨਾਂ ਦੀ ਦੁਕਾਨ ਆ। ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ ਵੀਰੇ ਨੂੰ ਵੀ, ਬਹੁਤ ਹੀ ਵਧੀਆ ਕੰਮ ਆ। ਆਪਣੇ ਏਰੀਆ ਮਲੌਦ ਦੇ ਵਿੱਚ ਵੀ ਇਹ ਸਰਵਿਸ ਦਿੰਦਾ। ਜਿਵੇਂ ਤੁਹਾਨੂੰ ਪਤਾ ਕਿ ਦੀਵਾਲੀ ਦੇ ਸ਼ੁਭ ਮੌਕੇ ਤੇ ਆਪਣੇ ਨਾਲ ਗਿਫਟ ਦਾ ਦਿੱਤਾ ਹੀ ਦਿੱਤਾ, ਇੱਕ ਸਕ੍ਰੈਚ ਕੂਪਨ ਦੀ ਸਕੀਮ ਲਗਾਈ ਹੋਈ ਹੈ। ਵੀਰਾ ਹੁਣ ਸਕ੍ਰੈਚ ਕੂਪਨ ਸਕ੍ਰੈਚ ਕਰੂਗਾ, ਜਿਹੜਾ ਵੀ ਗਿਫਟ ਨਿਕਲੂਗਾ ਆਪਾਂ ਉਹ ਵੀ ਦਵਾਂਗੇ। ਬਲੂਟੁੱਥ ਸਪੀਕਰ ਨਿਕਲਿਆ ਵੀਰੇ ਨੂੰ, ਠੀਕ ਹੈ। ਨਾਲ ਦੀਵਾਲੀ ਦਾ ਗਿਫਟ ਹੈਗਾ ਹੀ ਹੈਗਾ। ਇੱਕ ਜਿਹੜਾ ਸਕ੍ਰੈਚ ਕੂਪਨ ਆ, ਇਹਦੇ ਵਿੱਚੋਂ ਵੀ ਪੱਕਾ ਇਨਾਮ ਨਿਕਲਦਾ ਜੀ, ਕੋਈ ਵੀ ਕੂਪਨ ਖਾਲੀ ਨਹੀਂ ਹੋਊਗਾ। ਜਿਹੜਾ ਤਾਂ ਪਹੁੰਚੋ Singla communication, Chohman road, Malaud. Thank you.